ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਬਠਿੰਡਾ ਡੱਬਵਾਲੀ ਰੋਡ ਤੇ ਗੁਰੂਸਰ ਸੈਣੇ ਵਾਲੇ ਦੇ ਨਜ਼ਦੀਕ ਅੱਜ ਇੱਕ ਸੜਕੀ ਹਾਦਸਾ ਵਾਪਰਿਆ। ਨਿਊ ਦੀਪ ਦੀ ਬੱਸ ਅਤੇ ਤੇਲ ਟੈਂਕਰ ਵੱਲੋਂ ਆਹਮੋ ਸਾਹਮਣੇ ਟੱਕਰ ਹੋ ਗਈ। ਦੱਸਿਆ ਜਾ ਰਿਹਾ ਕਿ ਸਹਾਰਾ ਜਨ ਸੇਵਾ ਅਤੇ ਸੰਗਤ ਸਹਾਰਾ ਦੀਆਂ ਅਤੇ ਇਸ ਤੋਂ ਇਲਾਵਾ 108 ਐਂਬੂਲੈਂਸਾਂ ਵੀ ਪਹੁੰਚੀਆਂ। ਸੰਗਤ ਸਹਾਰਾ ਦੇ ਮੈਂਬਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਆਹਮੋ ਸਾਹਮਣੇ ਟੱਕਰ ਹੋਈ ਆ। ਸੜਕੀ ਕੰਮ ਚੱਲਣ ਕਾਰਨ ਜਿਹੜੀ ਇੱਕ ਸਾਈਡ ਸੜਕ ਦੀ ਚੱਲਦੀ ਆ, ਜਿਸ ਕਾਰਨ ਇਹ ਜਿਹੜਾ ਹਾਦਸਾ ਵਾਪਰਿਆ, ਆਹਮੋ ਸਾਹਮਣੇ ਟੱਕਰ ਹੋਈ ਆ। ਔਰ ਇਹ ਵੀ ਦੱਸਿਆ ਜਾ ਰਿਹਾ ਕਿ ਤਕਰੀਬਨ 20-25 ਦੇ ਕਰੀਬ ਆ ਜਿਹੜੀਆਂ ਸਵਾਰੀਆਂ ਜ਼ਖਮੀ ਹੋਈਆਂ। 5-6 ਵਿਅਕਤੀਆਂ ਨੂੰ ਜਿਹੜਾ ਸਿਵਲ ਹਸਪਤਾਲ ਬਠਿੰਡਾ ਵਿਖੇ ਲਿਆਂਦਾ ਗਿਆ ਤੇ ਬਾਕੀਆਂ ਵੱਲੋਂ ਵੱਖ-ਵੱਖ ਐਂਬੂਲੈਂਸਾਂ ਵੱਲੋਂ ਵੱਖ-ਵੱਖ ਹਸਪਤਾਲਾਂ 'ਚ, ਏਮਜ਼ ਅਤੇ ਹੋਰਾਂ 'ਚ ਵੀ ਲਿਜਾਇਆ ਗਿਆ। ਡਾਕਟਰ ਵੱਲੋਂ ਵੀ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਿਹੜੀ ਆਹਮੋ ਸਾਹਮਣੇ ਟੱਕਰ ਹੋ ਗਈ ਆ, ਡਰਾਈਵਰ ਵੱਲੋਂ, ਨਿਊ ਦੀਪ ਬੱਸ ਦੇ ਡਰਾਈਵਰ ਵੱਲੋਂ ਬਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਗਈ ਪਰ ਬਚ ਨਹੀਂ ਸਕਿਆ। ਉਹਨਾਂ ਵੱਲੋਂ ਕਿਹਾ ਗਿਆ ਕਿ ਇਹ ਜਿਹੜਾ ਟਰੱਕ ਆ ਉਹ ਰੋਂਗ ਸਾਈਡ ਆ ਰਿਹਾ ਸੀ, ਜਿਸ ਕਾਰਨ ਜਿਹੜਾ ਹਾਦਸਾ ਵਾਪਰਿਆ। ਸਿਵਲ ਹਸਪਤਾਲ ਵਿਖੇ 5-6 ਵਿਅਕਤੀਆਂ ਦਾ ਇਲਾਜ ਕੀਤਾ ਜਾ ਰਿਹਾ ਤੇ ਬਾਕੀਆਂ ਦਾ ਵੱਖ-ਵੱਖ ਹਸਪਤਾਲਾਂ ਵਿੱਚ ਇਲਾਜ ਕੀਤਾ ਜਾ ਰਿਹਾ। ਭਾਵੇਂ ਕਿ ਹਜੇ ਜਾਨੀ ਦਾ ਕੋਈ ਨੁਕਸਾਨ ਨਹੀਂ ਹੋਇਆ, ਇਸ ਦੀ ਬਚਤ ਰਹੀ ਆ, ਪਰ ਜ਼ਖਮੀਆਂ ਦਾ ਜਿਹੜਾ ਇਲਾਜ ਕੀਤਾ ਜਾ ਰਿਹਾ। ਸਿਵਲ ਹਸਪਤਾਲ ਬਠਿੰਡਾ ਦੀਆਂ ਤੁਸੀਂ ਨਾਲ-ਨਾਲ ਤਸਵੀਰਾਂ ਦੇਖ ਰਹੇ ਹੋ ਤੇ ਨਾਲ ਹੀ ਉਸ ਸਮੇਂ ਜਿਹੜੀ ਹਾਦਸਾ ਵਾਪਰਨ ਤੋਂ ਬਾਅਦ ਦੀਆਂ ਤਸਵੀਰਾਂ ਤੁਸੀਂ ਉਹ ਵੀ ਦੇਖ ਰਹੇ ਹੋ। ਬਠਿੰਡਾ ਦੇ ਡੱਬਵਾਲੀ ਰੋਡ, ਗਹਿਰੀ ਬੁੱਟਰ ਅਤੇ ਗੁਰੂਸਰ ਸੈਣੇ ਵਾਲੇ ਦੇ ਨਜ਼ਦੀਕ ਇਹ ਜਿਹੜਾ ਸੜਕੀ ਹਾਦਸਾ ਵਾਪਰਿਆ।
ਸੰਗਤ ਸਹਾਰਾ ਸੇਵਾ ਸੰਸਥਾ ਮਛਾਣਾ ਦਾ ਮੈਂ ਵਰਕਰ ਹਾਂ ਜੀ।
ਕੀ ਮਾਮਲਾ ਜਿਹੜਾ ਅੱਜ?
ਹਾਂਜੀ, ਥੋੜਾ ਸਮਾਂ ਪਹਿਲਾਂ ਸਾਡੇ ਕੋਲ ਕਾਲ ਆਈ ਸੀ ਕਿ ਬਠਿੰਡਾ ਡੱਬਵਾਲੀ ਨੈਸ਼ਨਲ ਹਾਈਵੇ ਤੇ ਗੁਰੂਸਰ ਛੈਣੇਵਾਲਾ ਦੇ ਕੋਲ ਇੱਕ ਹਾਦਸਾ ਹੋ ਚੁੱਕਿਆ ਹੈਗਾ। ਮੌਕੇ ਤੇ ਪਹੁੰਚ ਕੇ ਦੇਖਿਆ ਤੇ ਇੱਕ ਦੀਪ ਬੱਸ, ਇੱਕ ਤੇਲ ਵਾਲੀ ਟੈਂਕੀ ਦੀ ਆਪਸ ਵਿੱਚ ਟੱਕਰ ਦੇਖਣ ਨੂੰ ਮਿਲੀ, ਜਿਸ ਵਿੱਚ ਕਾਫੀ ਗੰਭੀਰ ਜ਼ਖਮੀ ਲੋਕ ਮਿਲੇ।
ਕਿੰਨੇ ਕੁ ਤਕਰੀਬਨ ਹੋਣਗੇ?
ਦਰਜਨ ਦੇ ਕਰੀਬ ਹੋਣਗੇ ਜੀ, ਜਿਨ੍ਹਾਂ ਚੋਂ ਮੈਂ 5 ਤੋਂ 6 ਵਿਅਕਤੀ ਮੈਂ ਆਪਣੀ ਐਂਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਲੈ ਕੇ ਆਇਆ ਹਾਂ।
ਬੱਸ ਪਲਟੀ ਹੈ ਕਿ?
ਨਹੀਂ, ਆਹਮਣੇ ਸਾਹਮਣੇ ਟੱਕਰ ਹੋਈ ਹੈਗੀ।
ਸਹਾਰਾ ਜਨ ਸੇਵਾ ਵਰਕਰ ਹਾਂ। ਸਾਨੂੰ ਥੋੜ੍ਹੀ ਦੇਰ ਪਹਿਲਾਂ ਇਤਲਾਹ ਆਈ ਸੀ ਕਿ ਬਠਿੰਡਾ ਡੱਬਵਾਲੀ ਰੋਡ ਗੁਰਸਰ ਸੈਣੇਵਾਲ ਤੇ ਗਹਿਰੀ ਬੁੱਟਰ ਦੇ ਵਿਚਕਾਰ ਇੱਕ ਸੜਕੀ ਹਾਦਸਾ ਹੋਇਆ। ਸਾਡੀਆਂ ਦੋ ਐਂਬੂਲੈਂਸ ਟੀਮਾਂ ਹਰਬੰਸ ਸਿੰਘ ਤੇ ਸੰਦੀਪ ਗਿੱਲ ਮੌਕੇ ਤੇ ਆ ਕੇ ਦੇਖਿਆ, ਤੇਲ ਟੈਂਕਰ ਤੇ ਨਿਊ ਦੀ ਬੱਸ ਦਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਵਨ ਸਾਈਡਡ ਰੋਡ ਚੱਲ ਰਿਹਾ ਸੀਗਾ, ਉਹਦੇ ਕਰਕੇ ਹਾਦਸਾ ਹੋਇਆਗਾ। 20-25 ਜਾਣੇ ਜ਼ਖਮੀ ਹੋਏ ਆ, ਜਿਹਨੂੰ ਏਮਜ਼ ਤੇ ਸਿਵਲ ਹਸਪਤਾਲ ਬਠਿੰਡਾ ਲੈ ਕੇ ਆਏ ਆ। ਬਾਕੀ ਇਹ ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ ਕੰਡਕਟਰ ਦੇ ਦੱਸਣ ਮੁਤਾਬਕ, ਤੇ ਹਸਪਤਾਲ ਲੈ ਕੇ ਆਏ, ਬਾਕੀ ਇਲਾਜ ਚੱਲ ਰਿਹਾ ਸਰ।
ਟੱਕਰ ਆਹਮੋ ਸਾਹਮਣੇ ਹੋਈ ਹੈ?
ਆਹਮੋ ਸਾਹਮਣੇ ਹੋਈ ਸਰ, ਟਰੱਕ ਵਾਲਾ ਰੋਂਗ ਸਾਈਡ ਆ ਰਿਹਾ ਸੀ, ਇੱਕ ਸਿੰਗਲ ਰੋਡ ਚੱਲ ਰਿਹਾ, ਉਹਦੇ ਕਰਕੇ 20-25 ਸਵਾਰੀਆਂ ਜ਼ਖਮੀ ਹੋਈਆਂ ਨੇ ਸਰ।
ਨਾਮ ਹੈ ਤੁਹਾਡਾ?
ਹਰਦੀਪ ਸਿੰਘ ਜੀ।
ਕੀ ਕੰਮ ਕਰਦੇ ਹੋ?
ਕੰਡਕਟਰੀ ਕਰਦਾ ਜੀ ਬੱਸ।
ਕਿਹੜੀ ਬੱਸ ਤੇ?
ਨਿਊ ਦੀਪ ਤੇ।
ਤੇ ਜਿਹੜਾ ਐਕਸੀਡੈਂਟ ਹੋਇਆ, ਕੀ ਕਾਰਨ ਹੋਇਆ, ਕਿਸ ਤਰ੍ਹਾਂ ਹੋਇਆ?
ਇਹ ਟਰੱਕ ਸਾਈਡ ਰੋਂਗ ਸਾਈਡ ਆ ਰਿਹਾ ਸੀ ਟਰੱਕ ਵਾਲਾ ਜੀ।
ਅੱਛਾ ਜੀ।
ਬੱਸ ਵਾਲੇ ਨੇ, ਡਰਾਈਵਰ ਨੇ ਬਹੁਤ ਖਿੱਚੀ ਜਾ ਸਾਈਡ, ਪਰ ਉਹਨੇ ਨਹੀਂ ਦੇਖਿਆ ਜੀ।
ਬੱਸ ਕਿੱਥੋਂ ਕਿੱਧਰ ਨੂੰ ਜਾ ਰਹੀ ਸੀ?
ਰਾਮਾ ਮੰਡੀ ਤੋਂ ਚੱਲ ਕੇ ਆਈ ਸੀ ਬਠਿੰਡੇ ਨੂੰ ਜੀ।
ਤੇ ਕਿੰਨੀਆਂ ਕੁ ਸਵਾਰੀਆਂ ਸੀ?
ਸੀਟਡ ਗੱਡੀ ਸੀ।
ਤੇ ਕਿੰਨੇ ਕੁ ਜ਼ਖਮੀ ਹੋਏ?
ਹੈਗੇ 20 25 ਜਣੇ ਜੀ।
ਤਾਂ ਕਿੱਥੋਂ ਆ ਰਹੇ ਸੀ? ਕਿਹੜਾ ਪਿੰਡ?
ਮੇਰਾ ਨਾਮ ਸੁਖਦੇਵ ਸਿੰਘ ਹੈ। ਮੈਂ ਡਿਊਟੀ ਤੇ ਆ ਰਿਹਾ ਸੀ ਬਠਿੰਡੇ ਨੂੰ ਦੀਪ ਵਾਸਤੇ ਉੱਥੇ।
ਕਿਹੜੇ ਪਿੰਡ ਤੋਂ?
ਦੁੰਨੇ ਵਾਲੇ ਤੋਂ।
ਫਿਰ ਕੀ ਹੋਇਆ?
ਫਿਰ ਕੀ, ਬੱਸ ਆਊਟਸਾਈਡ ਸੀਗੀ ਕਿਉਂਕਿ ਦੂਜਾ ਪਾਸਾ ਬੰਦ ਸੀਗਾ।
ਅੱਛਾ।
ਧੁੰਦ ਕਰਕੇ ਉਹ ਜਦੋਂ ਅੱਗੋਂ ਆ ਰਹੇ, ਉਹ ਸਹੀ ਰਸਤੇ ਆ ਰਹੇ ਸੀਗੇ ਤੇ ਉਹ ਮੂਹਰੇ ਟੈਂਕਰ ਆ ਰਿਹਾ ਸੀਗਾ, ਵਿੱਚ ਵੱਜਿਆ ਬੱਸ ਦੇ ਇੱਕਦਮ।
ਕਿੰਨੇ ਕਿੰਨੇ ਜ਼ਖਮੀ ਹੋਏ ਲਗਭਗ? ਕਿੰਨੇ ਕੁ ਸਵਾਰੀ ਸੀ?
ਕਾਫੀ ਹੋ ਗਏ ਜੀ ਮਤਲਬ।
ਸਵਾਰੀ ਕਿੰਨੀ ਕੁ ਸੀ ਬੱਸ ਦੇ ਵਿੱਚ?
ਸਵਾਰੀ ਭਰੀ ਹੋਈ ਸੀ ਬੱਸ ਪੂਰੀ।
50 ਕੁ ਸੀਗੇ ਜਾਂ ਖੜੇ ਵੀ ਸੀਗੇ?
ਖੜੀਆਂ ਵੀ ਵਿੱਚ ਸਵਾਰੀਆਂ 10 12।